ਬਰਾੜ ਸਾਹਿਬ, ਕੀ ਹਾਲ ਹੈ?
ਵਧੀਆ ਬਾਈ ਸੰਧੂਆ।
ਬਾਈ ਗੁਸਤਾਖੀ ਮਾਫ, ਕੈਮਰਾ ਆਉਣਾ।
ਕੋਈ ਨਹੀਂ ਕੋਈ ਨਹੀਂ, ਫਿਰ ਕੀ ਹੋ ਗਿਆ?
ਹੋਰ ਸੁਣਾ।
ਵਧੀਆ ਬਾਈ।
ਯਾਰ ਬਰਾੜਾ, ਉਹ ਅੱਜ ਕੱਲ ਸੋਸ਼ਲ ਮੀਡੀਆ ਤੇ ਡਿੰਪੀ ਚੰਦਭਾਨ ਤੇ ਬੰਬੀਹੇ ਬਾਰੇ ਬਹੁਤ ਵੀਡੀਓ ਆ ਰਹੀਆਂ।
ਵੇਖਣਾ।
ਤੇ ਤੁਹਾਡਾ ਚੈਨਲ ਖਾਲੀ ਯਾਰ, ਤੁਸੀਂ ਕਿਤੇ ਬਣਾਈ ਨਹੀਂ।
ਕੋਈ ਨਹੀਂ ਯਾਰ।
ਯਾਰ ਬਰਾੜਾ, ਡਿੰਪੀ ਦੇ ਵਿਆਹ ਦੀ ਸੁਣਾ, ਕਹਿੰਦੇ ਫੈਰ ਮਾਰ ਮਾਰ ਕੇ ਦਰਖਤ ਹੀ ਯਾਰ ਪਾੜ ਤੇ।
ਹਾਂ, ਵੀਡੀਓ ਚ ਕਹਿ ਰਿਹਾ ਭਾਈ ਉਹ ਹਨਾ, ਉਹ ਸਾਡੇ ਪਿੰਡਾਂ ਦਾ ਹੀ ਆ ਬਾਈ, ਸਤਿਕਾਰਯੋਗ ਆਪਣਾ।
ਹਨਾ? ਹੂੰ ਹੂੰ
ਯਾਰ ਜਿਹੜਾ ਉਹਦਾ ਚੰਦਭਾਨ ਵਾਲਾ ਵਿਆਹ ਸੀਗਾ, ਉਹ ਤਾਂ ਵੇਖਿਆ ਸੀਗਾ ਅਸੀਂ।
ਹੂੰ ਹੂੰ
ਉਹਦੇ ਘਰ ਦੇ ਕੋਲੇ ਨਾ ਡਰੇਨ ਆ, ਡਰੇਨ ਦੇ ਉੱਤੇ ਟੈਂਟ ਲੱਗਿਆ ਹੋਇਆ ਸੀ ਤੇ ਫਾਇਰਿੰਗ ਬਹੁਤ ਹੋਈ ਸੀ ਉੱਥੇ ਵੀ।
ਅੱਛਾ। ਹੂੰ
ਮੇਰੇ ਖਿਆਲ ਜਸਵਿੰਦਰ ਬਰਾੜ ਦਾ ਅਖਾੜਾ ਸੀਗਾ ਤੇ ਉਦੋਂ ਵੀ ਡਿੰਪੀ ਨੂੰ ਨਵੇਂ ਟੈਂਟ ਦੇ ਪੈਸੇ ਭਰਨੇ ਪਏ ਸੀ ਕਹਿੰਦੇ।
ਹੂੰ ਅੱਛਾ।
ਉਹ ਫਾਇਰਿੰਗ ਕਰ ਕਰ ਟੈਂਟ ਹੀ ਪਾੜਤਾ ਸੀਗਾ ਸਾਰਾ।
ਹੂੰ
ਇੱਕ ਨਾ ਇਹਨਾਂ ਚੋਂ ਪਤਾ ਨਹੀਂ ਕਿਹੜਾ ਵੈਲੀ ਸੀ ਉਹ, ਉਹਦੀ ਗੰਨ ਤੇ ਲੇਜ਼ਰ ਲਾਈਟ ਲੱਗੀ ਵੀ ਸੀ।
ਹੂੰ ਅੱਛਾ।
ਉਹ ਲੇਜ਼ਰ ਲਾਈਟ ਗੇੜੇ ਨਾਲ ਉਹਦੇ ਮੂੰਹ ਤੇ ਲਾ ਦਿੰਦੇ ਸੀ ਗਾਉਣ ਵਾਲੇ ਦੇ।
ਅੱਛਾ, ਸਿੰਗਰ ਦੇ।
ਹਾਂ, ਤੇ ਉਹ ਵਿਚਾਰੀ ਹੱਥ ਬੰਨ੍ਹ ਦਿੰਦੀ ਸੀ।
ਹੂੰ
ਉਹ ਕਹਿੰਦੀ ਪਲੀਜ਼, ਹਾਂ, ਉਹ ਕਹਿੰਦੀ ਪਲੀਜ਼ ਮੈਨੂੰ ਗਾ ਲੈਣ ਦਿਓ।
ਹੂੰ ਉਹ ਹੀ ਸ਼ੁਗਲ ਕਰਦੇ ਸੀ। ਹਾਂ।
ਤੇ ਦਰਖਤਾਂ ਦਰੁਖਤਾਂ ਵਾਲਾ ਹੋ ਸਕਦਾ ਉਹਦਾ ਲੁਧਿਆਣੇ ਬਰਾਤ ਗਈ ਸੀ ਉਹਦੀ, ਹੋ ਸਕਦਾ ਉੱਥੇ ਹੋਇਆ ਹੋਵੇ ਸੀਨ ਦਰਖਤ ਦਰੁਖਤ ਵੱਢਣ ਵਾਲਾ।
ਹੂੰ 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 ਹੂੰ।
ਉਹ ਕਾਰਤੂਸ ਵੇਚਣ ਵਾਲਾ ਵੀ ਕਹੀ ਜਾਂਦੇ ਵੀ 3 ਕਿਲੋ ਕਾਰਤੂਸ ਵੇਚਿਆ ਹਨਾ।
ਹਾਂ,
ਯਾਰ ਮੈਨੂੰ ਉਹ ਗੱਲ ਨਹੀਂ ਲੱਗੀ ਬਾਈ ਨੂੰ, ਜਾਂ ਤਾਂ ਭੁਲੇਖਾ ਲੱਗਾ।
ਉਹ ਮੈਨੂੰ ਨਹੀਂ ਜਚੀ ਯਾਰ ਬਰਾੜਾ, ਹਨਾ?
ਬਾਈ ਕਾਰਤੂਸ ਕਬਾੜੀਏ ਲੈਂਦੇ ਹੀ ਨਹੀਂਗੇ, ਲੈਂਦਾ ਕਬਾੜੀਆ।
ਹੂੰ ਅੱਛਾ।
ਹਾਂ, ਜੇ ਅਣਜਾਣ ਪੁਣੇ ਚ ਲੈ ਵੀ ਲਊ ਨਾ, ਤਾਂ ਲੈਣੇ ਤੇ ਦੇਣੇ ਪੈ ਜਾਂਦੇ ਆ।
ਹੂੰ
ਤੇ ਬਾਕੀ ਬਾਈ ਉਮਰ ਚ ਵੱਡਾ ਆਪਣੇ ਤੋਂ, ਹੋ ਸਕਦਾ ਬਾਈ ਨੂੰ ਪਤਾ ਹੋਵੇ।
ਸਹੀ ਹੈ ਗੱਲ ਬਾਈ।
ਜਾਂ
ਬਰਾੜ ਸਾਹਿਬ, ਤੁਹਾਡਾ ਤਾਂ ਯਾਰ ਪਿੰਡ ਡਿੰਪੀ ਦੇ ਪਿੰਡ ਦੇ ਨੇੜੇ ਹੀ ਸੀ ਤੇ ਤੁਸੀਂ ਤਾਂ ਵੇਖਿਆ ਹੋਊਗਾ ਜਵਾਨੀ ਵੇਲੇ ਵੀ, ਕਿ ਨਹੀਂ?
ਹਾਂ, ਸਾਡਾ ਪਿੰਡ ਨਾਲ ਤਾਂ ਹੈਗਾ ਚੰਦਭਾਨ ਤੇ ਸੇਵੇ ਵਾਲਾ, ਸਾਡੇ ਖੇਤ ਵੀ ਨੇੜੇ ਆ।
ਹੂੰ ਅੱਛਾ,
ਡਿੰਪੀ ਅਸੀਂ ਜਾਮੇ ਮੋਟਰਸਾਈਕਲ ਤੇ ਵੇਖਿਆ।
ਯਾਮੇ ਤੇ ਹੈ।
ਹਾਂ, ਸਿਲਵਰ ਕਲਰ ਜਾਮਾ ਹੁੰਦਾ ਸੀ ਉਹਦੇ ਕੋਲੇ।
ਹੂੰ
ਮੇਰੇ ਤਾਇਆ ਜੀ ਆ ਸਰਦਾਰ ਮੇਜਰ ਸਿੰਘ ਬਰਾੜ, ਹੁਣ ਤਾਂ ਸਵਰਗਵਾਸ ਹੋ ਗਏ, ਉਹਨਾਂ ਕੋਲੇ ਆਉਂਦੇ ਡਿੰਪੀ।
ਹਾਂ। ਹੂੰ
ਇਹ ਗੱਲਾਂ ਹੈਗੀਆਂ 87 88 ਦੀਆਂ।
ਅੱਛਾ, 87 88 ਚ, ਬਹੁਤ ਸਾਲ ਹੋ ਗਏ ਯਾਰ।
ਉਹਨਾਂ ਨਾਲ ਤਾਇਆ ਜੀ ਨਾਲ ਨੇੜਤਾ ਸੀ।
ਹੂੰ
ਜਿਹੜੀਆਂ ਡਿੰਪੀ ਦੀਆਂ ਜ਼ਿਆਦੇ ਫੋਟੋ ਵਾਇਰਲ ਹੋਈਆਂ ਹੋਈਆਂ ਨਾ, ਉਹਨਾਂ 'ਚ ਵੀ ਮੇਰੇ ਤਾਇਆ ਜੀ ਅਕਸਰ ਖੜੇ ਹੀ ਹੁੰਦੇ ਆ ਉਹ ਫੋਟੋਆਂ 'ਚ।
ਹਾਂ। ਅੱਛਾ, ਉਹਨਾਂ ਫੋਟੋਆਂ 'ਚ ਹੁੰਦੇ ਆ। ਹਾਂ, ਮੈਂ ਵੇਖੇ ਸੀ ਕਈ ਥਾਂ, ਮੈਂ ਵੇਖੀਆਂ ਸੀ ਫੋਟੋ।
ਹਾਂ ਹਾਂ, ਉਹ ਫੋਟੋਆਂ 'ਚ ਮੇਰੇ ਤਾਇਆ, ਹਾਂ, ਉਹ ਫੋਟੋ ਮੇਰੇ ਤਾਇਆ ਜੀ ਖੜੇ ਹੁੰਦੇ ਆ।
ਅੱਛਾ ਅੱਛਾ।
ਤੇ ਅਸੀਂ ਤਾਂ ਆਮ ਹੀ ਵੇਂਹਦੇ ਰਹੇ ਆ।
ਹੂੰ
ਜ਼ਿਆਦੇ ਉਹ ਪੜ੍ਹਿਆ ਸੀਗਾ ਚੰਡੀਗੜ੍ਹ, ਤੇ ਚੰਡੀਗੜ੍ਹ ਚੋਂ ਤੋਂ ਵਿਦਿਆਰਥੀ ਆਗੂ ਦਾ ਕਤਲ ਹੋ ਗਿਆ ਸੀ।
ਅੱਛਾ,
ਪਹਿਲਾਂ ਵਿਦਿਆਰਥੀ ਆਗੂ ਦੇ ਗਰੁੱਪ ਨੇ ਉਹਦੇ ਤੇ ਹਮਲਾ ਕਰਤਾ ਸੀਗਾ।
ਪੜਨ ਵੇਲੇ ਦੀਆਂ ਗੱਲਾਂ।
ਹਾਂ, ਪੜ੍ਹਨ ਵੇਲੇ ਦੀਆਂ ਗੱਲਾਂ।
ਹੂੰ
ਮੁੜ ਕੇ ਡਿੰਪੀ ਨੇ ਕਤਲ ਕਰਤਾ ਸੀ ਉਹਦਾ, ਮੱਖਣ ਸੀ ਉਹਦਾ ਨਾਂ।
ਅੱਛਾ।
ਮੁੜ ਕੇ ਇਹਨੂੰ ਕੈਦ ਹੋ ਗਈ ਸੀਗੀ। ਫਿਰ ਜਦੋਂ ਇਹ ਦੁਬਾਰਾ ਇੱਧਰ ਆ ਕੇ ਇਹਨੇ ਸੋਚਿਆ ਵੀ ਮੈਂ ਸਿਆਸਤ 'ਚ ਪੈਰ ਜਮਾਵਾਂ ਹਨਾ, ਸਿਆਸਤ 'ਚ ਜ਼ੋਰ ਅਜਮਾਈ ਕਰਨ ਲੱਗਾ।
ਹੂੰ ਹਾਂ। ਹੂੰ
ਤਾਂ ਇਹਦੇ ਤੇ ਪੈ ਗਿਆ ਕੇਸ ਕਿਡਨੈਪਿੰਗ ਦਾ।
ਕਿਡਨੈਪਿੰਗ ਦਾ?
ਹਾਂ, ਉਹ ਬੰਦਾ ਸੀਗਾ ਨਿਰਮਲ ਜੈਪੁਰੀਆ।
ਅੱਛਾ।
ਹੀਰਿਆਂ ਦਾ ਵਪਾਰੀ ਸੀਗਾ। ਉਹਦੇ ਕਿਡਨੈਪਿੰਗ ਦੇ ਚੱਕਰ 'ਚ ਨਾ ਇਹਦਾ ਫੋਨ ਟਰੈਪ ਹੋ ਗਿਆ ਸੀਗਾ।
ਡਿੰਪੀ ਦਾ?
ਹਾਂ। ਤੇ ਉਦੋਂ ਐਸਟੀਡੀ ਹੁੰਦੀ ਸੀ। ਐਸਟੀਡੀ ਤੇ ਕਾਲ ਕਰ ਰਿਹਾ ਸੀਗਾ ਇਹ। ਤੇ ਪੁਲਿਸ ਨੇ ਇਹਨੂੰ ਘੇਰਾ ਪਾ ਕੇ ਲਿਆ ਫੜ।
ਅੱਛਾ।
ਤੇ ਇਹਨੇ ਉਹਨਾਂ ਨੂੰ ਕਿਹਾ ਵੀ, ਕਹਿੰਦਾ ਮੈਂ ਪੰਜਾਬ ਦਾ ਐਮਐਲਏ ਆ, ਤੁਸੀਂ ਮੈਨੂੰ ਛੱਡੋ। ਤੇ ਪਰ ਉਹਨਾਂ ਕੋਲੇ ਪ੍ਰੂਫ ਸੀਗਾ ਅਗਲਿਆਂ ਕੋਲੇ।
ਹਾਂ।
ਉਹਨਾਂ ਨੇ ਜਾਣੀ ਕਿ ਇਹਨੂੰ ਫੜ ਲਿਆ। ਤੇ ਇਹਦਾ ਇੱਥੇ ਦਰਸ਼ਨ ਠੇਕੇਦਾਰ ਨਾਲ ਸੀਗਾ ਸ਼ਰਾਬ ਦੇ ਠੇਕਿਆਂ 'ਚ ਹਿੱਸਾ।
ਅੱਛਾ।
ਇਹ ਅੰਦਰ ਜਾ ਵੜਿਆ ਤੇ ਦਰਸ਼ਨ ਇਹ ਜਿਹੜੇ ਇਹਦੇ ਬੰਦੇ ਸੀ, ਉਹਨਾਂ ਨੂੰ ਹਿਸਾਬ ਕਿਤਾਬ ਦੇਣੋਂ ਹਟ ਗਿਆ। ਇਹਦੇ ਮਾਮੇ ਦੇ ਮੁੰਡੇ ਸੀਗੇ। ਦਰਸ਼ਨ ਕਹਿੰਦਾ ਵੀ ਜਾਓ ਆਪਦਾ ਕੰਮ ਕਰੋ। ਦਰਸ਼ਨ ਨੂੰ ਆਇਆ ਸੀ ਵੀ ਉਹ ਤਾਂ ਅੰਦਰ ਆ, ਉਹਨੇ ਕਿਹੜਾ ਆਉਣਾ ਹੁਣ।
ਹਾਂ, ਵੀ ਮੇਰਾ ਕੋਈ ਕੀ ਕਰ ਲੂ।
ਮੇਰਾ ਖਿਆਲ ਇਹ ਸੀਗਾ ਦਿੱਲੀ, ਹਨਾ। ਫਿਰ ਇਹਨਾਂ ਨੇ ਦਰਸ਼ਨ ਕਤਲ ਕਰਤਾ। ਡਿੰਪੀ ਵਰਗਿਆਂ ਨੇ। ਇਹਨੇ ਅੰਦਰੋਂ ਬੈਠੇ ਨੇ ਉਹਦਾ ਜਾਣੀ ਕਿ ਦਰਸ਼ਨ ਦਾ ਕਤਲ ਹੋ ਗਿਆ। ਫਿਰ ਇਹ ਸਰਸੇ ਡੱਬਵਾਲੀ ਆ ਗਿਆ।
ਅੱਛਾ।
ਡੱਬਵਾਲੀ ਇਹ ਉਹ ਚੋਂ ਹਸਪਤਾਲ ਚੋਂ ਫਰਾਰ ਹੋ ਗਿਆ ਰਾਤ ਨੂੰ। ਫਿਰ ਅਸੀਂ ਵੇਂਹਦੇ ਰਹੇ ਹਾਂ, ਆਮ ਹੀ ਇੱਥੇ ਫਿਰਦਾ ਹੁੰਦਾ ਸੀ ਪੰਜਾਬ 'ਚ।
ਅੱਛਾ।
ਹਾਂ, ਪਹੁੰਚ ਸੀਗੀ, ਕੰਮ ਧੰਦੇ ਕਰਾਉਂਦਾ ਸੀ ਲੋਕਾਂ।
ਤੁਹਾਡੇ ਤਾਂ ਫਿਰ ਨੇੜੇ ਸੀ ਨਾ ਯਾਰ, ਪਿੰਡਾਂ ਦੇ ਨਾਲ ਪਿੰਡ ਸੀ ਤੁਹਾਡੇ।
ਸਾਡੇ ਪਿੰਡਾਂ ਦਾ ਸੀ ਨਾ। ਤੇ ਕੰਮ ਧੰਦੇ ਬਹੁਤ, ਜਦੋਂ ਫਰਾਰ ਸੀਗਾ, ਉਦੋਂ ਵੀ ਲੋਕਾਂ ਨੂੰ ਆਮ ਹੀ ਮਿਲਦਾ ਸੀ ਤੇ ਲੋਕਾਂ ਦੇ ਕੰਮ ਧੰਦੇ ਕਰਾਉਂਦਾ ਸੀਗਾ।
ਅੱਛਾ।
ਹਾਂ। ਸੈਟਿੰਗ ਸੀਗੀ, ਪਹੁੰਚ ਸੀਗੀ। ਤੇ ਉਦੋਂ ਲੋਕਾਂ ਦੇ ਕੰਮ ਧੰਦੇ ਹੀ ਬਹੁਤ ਕਰਾਉਂਦਾ ਸੀ। ਫਿਰ ਇਹ 2006-7 ਦੇ ਆਸ-ਪਾਸ ਨਾ ਬਠਿੰਡੇ ਆ ਗਿਆ ਸੀਗਾ। ਬਠਿੰਡੇ ਵੀ ਨਾ ਅਸੀਂ ਕਿਸੇ ਮਿੱਤਰ ਦੀ ਮੁਲਾਕਾਤ ਕਰਨ ਜਾਂਦੇ ਹੁੰਦੇ ਸੀ। ਬਠਿੰਡੇ ਵੀ ਜੇਲ੍ਹ 'ਚ ਇਹਦੀ ਵਧੀਆ ਟੌਰ ਸੀਗੀ। ਇਹ ਨਾ ਡਿਉਢੀ ਦੇ ਵਿੱਚ ਹੀ, ਡਿਉਢੀ ਜੇਲ੍ਹ ਦਾ ਜਿਹੜਾ ਦਰਵਾਜ਼ਾ ਹੁੰਦਾ, ਉਹਦੇ ਵਿੱਚ ਹੀ ਇੱਕ ਬੈਠਕ ਸੀਗੀ। ਉਹ ਬੈਠਕ ਦੇ ਵਿੱਚ ਬੈਠਾ ਹੁੰਦਾ ਸੀ। ਬੈਠਾ ਹੁੰਦਾ ਸੀ ਸੁਪਰਡੈਂਟ ਦੀ ਕੁਰਸੀ ਤੇ।
ਇਹ ਆਪ?
ਹਾਂ, ਸੁਪਰਡੈਂਟ ਦਾ ਮੈਨੂੰ ਨਾਂ ਵੀ ਪਤਾ, ਆਪਾਂ ਨਾਂ ਕਾਹਨੂੰ ਲੈਣਾ।
ਹਾਂ।
ਤੇ ਅਸੀਂ ਕਈ ਵਾਰੀ ਮਿੱਤਰ ਦੀ ਮੁਲਾਕਾਤ ਕਰਨ ਗਏ ਤਾਂ ਇਹਦੇ ਕੋਲੇ ਜਾ ਕੇ ਬਹਿ ਜਾਂਦੇ। ਤੇ ਇਹ ਸੁਪਰਡੈਂਟ ਦੀ ਕੁਰਸੀ ਤੇ ਬੈਠਾ ਹੁੰਦਾ ਤੇ ਆਸੇ-ਪਾਸੇ ਕੰਮਾਂ ਧੰਦਿਆਂ ਵਾਲੇ ਲੋਕ ਬੈਠੇ ਹੁੰਦੇ ਇਹਦੇ। ਤੇ ਫਰੂਟਾਂ ਦਾ ਢੇਰ ਲੱਗ ਜਾਂਦਾ। ਅਸੀਂ ਵੇਂਹਦੇ ਹੁੰਦੇ ਸੀ ਨਾ ਉੱਥੇ।
ਸਾਰੇ ਹੀ ਲੈ ਕੇ ਆਉਂਦੇ ਹੋਣੇ।
ਜਿਹੜੇ ਬੰਦੇ ਇਹਨੂੰ ਮਿਲਣ ਆਉਂਦੇ ਸੀ, ਤੇ ਉਹ 2-2, 4-4 ਕਿਲੋ ਫਰੂਟ ਲੈ ਕੇ ਆਉਂਦੇ।
ਲੈ ਕੇ ਆਉਂਦੇ ਸੀ।
ਤੇ ਫਰੂਟ ਕਹਿੰਦੇ ਡਿੰਪੀ ਹੱਥ ਨੇ ਉਹਨਾਂ ਨੂੰ ਵੰਡ ਦਿੰਦਾ ਸੀਗਾ। ਜਿਹੜੇ ਹੋਰ ਕੈਦੀ ਹੁੰਦੇ ਸੀਗੇ। ਹਾਂ, ਤੇ ਫਿਰ ਉੱਥੋਂ ਇਹ ਬਰੀ ਹੋਇਆ। ਜਦੋਂ ਬਰੀ ਹੋਇਆ ਤੇ ਉਦੋਂ 5-7 ਹਜ਼ਾਰ ਬੰਦਾ ਇਹਨੂੰ ਲੈ ਕੇ ਆਇਆ। 400-500 ਕਾਰ ਸੀ। ਉਦੋਂ ਫਿਰ ਇਹ ਬਾਹਲੀ ਚਰਚਾ ਚ ਆਇਆ। ਉਦੋਂ ਕਈ ਲੀਡਰਾਂ ਨੂੰ ਵੀ ਡਰ ਹੋ ਗਿਆ ਵੀ ਇਹ ਹੁਣ ਐਮਐਲਏ ਦੀ ਚੋਣ ਲੜੂਗਾ।
ਹੂੰ ਹੂੰ ਹੂੰ
ਤੇ ਕਿਉਂਕਿ ਐਮਐਲਏ ਦੀ ਚੋਣ ਉਹ 1990-91 ਚ ਵੀ ਲੜਿਆ ਸੀ।
ਲੜਿਆ ਸੀ।
ਸਿਮਰਜੀਤ ਮਾਨ ਨੂੰ। ਉਦੋਂ ਵੋਟਾਂ ਕੈਂਸਲ ਹੋ ਗਈਆਂ ਸੀ। ਤੇ ਬਠਿੰਡੇ ਤੋਂ ਹੀ ਇਹ ਬਰੀ ਹੋਇਆ। ਤੇ ਉਦੋਂ 5-7 ਹਜ਼ਾਰ ਬੰਦੇ ਦਾ ਇਕੱਠ ਸੀਗਾ। 400-500 ਕਾਰ ਸੀਗੀ। ਜਾਣੀ ਕਿ ਉਦੋਂ ਇਹ ਚਰਚਾ ਚ ਵਾਹਵਾ ਆ ਗਿਆ।
ਓਕੇ।
ਉਹ ਚਰਚਾਂ ਨੇ ਸ਼ਾਇਦ ਇਹਦਾ ਕਤਲ ਕਰਵਾਇਆ। ਤੇ ਉਦੋਂ ਲੀਡਰਾਂ ਨੂੰ ਐਂ ਹੋ ਗਿਆ ਵੀ ਇਹ ਐਮਐਲਏ ਦੀ ਚੋਣ ਲੜੂਗਾ ਸਾਰੀਆਂ ਪਾਰਟੀ। ਉਦੋਂ ਲੀਡਰ ਵੀ ਲੈਣ ਗਏ ਸੀ ਇਹਨੂੰ। ਤੇ ਫਿਰ ਜਲਦੀ ਇਹਦਾ ਕਤਲ ਹੋ ਗਿਆ। ਕਤਲ ਇਹਦਾ ਐਂ ਹੋਇਆ ਸੀਗਾ ਵੀ ਇੱਕ ਲੜਕੀ ਸੀ ਹਰਨੀਵ ਕੌਰ। ਅੱਛਾ। ਇਹ ਲੇਕ ਕਲੱਬ 'ਚ ਬੈਠਾ ਸੀਗਾ, ਉੱਥੇ ਹੋਟਲ ਸੀਗਾ, ਖਾਣਾ ਖਾ ਰਿਹਾ ਸੀ। ਫਰੀਦਕੋਟ ਦੇ ਹੂੰ, ਚੰਡੀਗੜ੍ਹ।
ਚੰਡੀਗੜ੍ਹ?
ਫਰੀਦਕੋਟ ਦੇ ਮੁੰਡੇ ਸੀ, ਪਾਲੀ ਵਕੀਲ ਵੱਜਦੇ ਸੀ। ਉਹਨਾਂ ਦੇ ਬੇਟੇ।